ਅੰਮ੍ਰਿਤਸਰ ਪੁਲਿਸ ਨੇ ਸਰਹੱਦ ਪਾਰ ਹਥਿਆਰ ਤਸਕਰੀ ਮਾਡਿਊਲ ਦਾ ਪਰਦਾਫ਼ਾਸ਼ ਕੀਤਾ ਹੈ। ਦੋ ਤਸਕਰ ਗ੍ਰਿਫਤਾਰ ਹੋਏ ਨੇ ਤੇ ਇਹਨਾਂ ਦੇ ਕੋਲੋਂ ਸੱਤ ਆਧੁਨਿਕ ਪਿਸਤੌਲ ਬਰਾਮਦ ਕੀਤੇ ਗਏ ਨੇ। ਇਹ ਸਾਰੀ ਜਾਣਕਾਰੀ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਮੀਡੀਆ ਨਾਲ ਸਾਂਝੀ ਕੀਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਪੁਲਿਸ ਨੂੰ ਇਸ ਬਾਰੇ ਖੁਫੀਆ ਇਤਲਾਹ ਮਿਲੀ ਸੀ, ਜਿਸ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਇਹਨਾਂ ਦੇ ਤਾਰ ਪਾਕਿਸਤਾਨ ਦੇ ਨਾਲ ਜੁੜੇ ਹੋਏ ਨੇ। ਇਹਨਾਂ ਦੋਸ਼ੀਆਂ ਦੀ ਪਹਿਚਾਣ ਜੁਗਰਾਜ ਸਿੰਘ ਤੇ ਬਲਵਿੰਦਰ ਸਿੰਘ ਵਜੋਂ ਹੋਈ ਹੈ। ਜੁਗਰਾਜ ਸਿੰਘ ਦੇ ਖਿਲਾਫ ਪਹਿਲਾਂ ਵੀ ਕਤਲ ਦਾ ਇੱਕ ਕੇਸ ਦਰਜ ਹੈ। ਤਸਕਰਾਂ ਨੂੰ ਸਪੈਸੀਫਿਕ ਲੋਕੇਸ਼ਨ ਤੇ ਪਹੁੰਚ ਕੇ ਹਥਿਆਰ ਇਕੱਠੇ ਕਰਨ ਦੀ ਹਦਾਇਤ ਕੀਤੀ ਜਾਂਦੀ ਸੀ, ਜਿਸ ਨਾਲ ਇਹ ਸਾਬਿਤ ਹੁੰਦਾ ਹੈ ਕਿ ਇਹ ਪੂਰਾ ਮਾਮਲਾ ਵੱਡੀ ਸਾਜ਼ਿਸ਼ ਦਾ ਹਿੱਸਾ ਸੀ। ਮੁੱਢਲੀ ਜਾਂਚ ਦੌਰਾਨ ਇਹ ਮਹੱਤਵਪੂਰਨ ਖੁਲਾਸਾ ਹੋਇਆ ਹੈ ਕਿ ਦੋਸ਼ੀ ਲੰਮੇ ਸਮੇਂ ਤੋਂ ਪਾਕਿਸਤਾਨ ਵਿੱਚ ਬੈਠੇ ਹੈਂਡਲਰ ਦੇ ਨਿਰਦੇਸ਼ਾਂ ਤੇ ਕੰਮ ਕਰ ਰਹੇ ਸਨ। ਉਹਨਾਂ ਨੂੰ ਹਥਿਆਰਾਂ ਦੀ ਡਿਲੀਵਰੀ ਤੇ ਪਿਕਅਪ ਪੁਆਇੰਟ ਨਿਰਧਾਰਤ ਕਰਨ ਦੇ ਲਈ WhatsApp ਰਾਹੀਂ ਸੁਨੇਹੇ ਭੇਜੇ ਜਾਂਦੇ ਸਨ, ਜਿਸ ਰਾਹੀਂ ਇਹ ਪੂਰਾ ਨੈਟਵਰਕ ਚਲਾਇਆ ਜਾ ਰਿਹਾ ਸੀ। ਗੌਰਤਲਬ ਹੈ ਕਿ ਇਹ ਗ੍ਰਿਫਤਾਰੀਆਂ ਸਰਹੱਦ ਪਾਰੋਂ ਆ ਰਹੀਆਂ ਗੈਰ ਕਾਨੂੰਨੀ ਗਤੀਵਿਧੀਆਂ ਤੇ ਵੱਡਾ ਝਟਕਾ ਮੰਨੀਆਂ ਜਾ ਰਹੀਆਂ ਨੇ। ਇੱਥੇ ਕਿਹਾ ਗਿਆ ਹੈ ਕਿ ਸੂਬੇ ਦੀ ਸੁਰੱਖਿਆ ਸਭ ਤੋਂ ਵੱਡੀ ਤਰਜੀਹ ਹੈ। ਸਰਹੱਦ ਪਾਰੋਂ ਚੱਲ ਰਹੇ ਤਸਕਰੀ ਮਾਫੀਆ ਨੂੰ ਜ਼ਰੂਰ ਕਾਬੂ ਕੀਤਾ ਜਾਵੇਗਾ। ਭਵਿੱਖ ਦੇ ਵਿੱਚ ਇਸ ਤੇ ਹੋਰ ਵੀ ਸਖਤੀ ਨਾਲ ਕਾਰਵਾਈ ਕੀਤੀ ਜਾਵੇਗੀ। ਇਸ ਸਬੰਧ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ zero tolerance policy ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਸਕਸੈਸ ਮਿਲੀ ਹੈ। ਇੱਕ ਹੋਰ ਸੱਤ ਬੜੇ ਲੀਥਲ ਤੇ ਸਫਿਸਟੀਕੇਟਡ ਵੈਪਨਸ ਅਸੀਂ ਰਿਕਵਰ ਕੀਤੇ ਹੈ। ਦੋ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤੇ ਹੈ। ਸਾਰਾ ਕ੍ਰਾਸ ਬਾਰਡਰ ਪਾਕਿਸਤਾਨ ਦੇ ਸਾਈਡ ਤੋਂ ਪੁਸ਼ ਇਨ ਕੀਤਾ ਗਿਆ ਇੰਡੀਅਨ ਟੈਰੀਟਰੀ ਦੇ ਵਿੱਚ ਇਹ ਕਨਸਾਈਨਮੈਂਟ। ਔਰ ਇਹਦੇ 'ਚ ਜਿਹੜੇ ਦੋਨੋਂ ਮੁਲਜ਼ਮ ਫੜੇ ਗਏ, ਇੱਕ ਬਲਵਿੰਦਰ ਸਿੰਘ ਹੈ, ਭਿੰਡੀ ਸੈਦਾਂ ਅੰਮ੍ਰਿਤਸਰ ਰੂਰਲ ਦਾ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ। ਇਹਨਾਂ ਨੇ ਪਾਕਿਸਤਾਨ ਬੇਸਡ ਸਮਗਲਰਸ ਨਾਲ ਇਨ ਟੱਚ ਚ ਆਏ ਤੇ ਉਹਨਾਂ ਦਾ ਹੈਂਡਲਰ ਵੀ ਪਾਕਿਸਤਾਨ 'ਚ ਹੀ ਹੈ। ਪ੍ਰੀਡੈਸਟਿਨਡ ਲੋਕੇਸ਼ਨਸ ਤੇ ਜਿਹੜੇ ਕੋਆਰਡੀਨੇਟਸ ਭੇਜਦੇ ਰਹੇ, ਉਹਦੇ ਨਾਲ ਡਰੋਨ ਰਾਹੀਂ ਇਹ ਕਨਸਾਈਨਮੈਂਟਸ ਆਈਆਂ। ਪਹਿਲਾਂ ਸਾਡੇ ਇੰਸਪੈਕਟਰ ਸੀਆਈਏ ਮੋਲਕਦੀਪ ਉਹਨਾਂ ਦੀ ਟੀਮ ਨੇ ਤੇ ਬਲਵਿੰਦਰ ਨੂੰ ਫੜਿਆ। ਉਹ ਤੋਂ ਤਿੰਨ ਜਿਹੜੇ ਹੈ PX5 ਇਹ ਫੜੇ ਗਏ ਤੇ ਦੋ .30 ਬੋਰ ਦੇ ਚਾਈਨੀਜ਼ ਪਿਸਟਲ ਫੜੇ ਗਏ, .30 ਬੋਰ ਚਾਈਨੀਜ਼ ਪਿਸਟਲ ਜੀ। ਉਸ ਤੋਂ ਇਲਾਵਾ, ਉਸ ਤੋਂ ਬਾਅਦ ਜਿਹੜੀ ਉਹਦੀ ਫਰਦਰ ਪੁੱਛਗਿੱਛ ਦੇ ਵਿੱਚ ਜੁਗਰਾਜ ਸਿੰਘ, ਜਿਹੜਾ ਕਿ ਘਰਿੰਡੇ ਦਾ ਮੂਲਾ ਬਹਿਰਾਮ ਪਿੰਡ ਹੈ, ਇਹ ਫੜਿਆ ਗਿਆ। ਇਹ ਤੋਂ ਦੋ ਪਿਸਟਲ ਚਾਈਨੀਜ਼ ਹੋਰ ਮਿਲੇ, ਜਿਹੜੇ ਸਟਾਰ ਪਿਸਟਲ ਜਿਨ੍ਹਾਂ ਨੂੰ .30 ਬੋਰ ਦੇ ਕਹਿੰਦੇ ਆ।
ਤੇ ਇਹਦੇ 'ਚ ਜਿਹੜੀ ਮੇਨ ਗੱਲ ਆਈ ਹੈ ਕਿ ਜੁਗਰਾਜ ਦੇ ਖਿਲਾਫ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀਰੋਇਨ ਦਾ ਪਰਚਾ ਦਰਜ ਹੈ, ਸਰਾਏ ਅਮਾਨਤ ਖਾਨ ਥਾਣਾ ਪੁਲਿਸ ਸਟੇਸ਼ਨ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ, ਉੱਥੇ ਹੋਈ ਹੈ। ਇਸ ਤੋਂ ਇਲਾਵਾ ਇੱਕ ਮਰਡਰ ਕੀਤਾ ਇਹਨਾਂ ਨੇ ਲੋਪੋਕੇ ਏਰੀਏ ਦੇ ਵਿੱਚ, ਜਿੱਥੇ 302 ਮਰਡਰ ਤੇ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਹੈ, ਉਸ 'ਚ ਵੀ ਵਾਂਟਡ ਸੀਗਾ। ਜੇ ਇਹਨਾਂ ਦਾ ਆਪਾਂ ਬੈਕਗ੍ਰਾਉਂਡ ਦੇਖੀਏ, ਬਲਵਿੰਦਰ ਲੇਬਰ ਦਾ ਕੰਮ ਕਰਦਾ, 32 ਸਾਲ ਦੀ ਉਮਰ ਹੈ, 11ਵੀਂ ਪਾਸ ਹੈ। ਤੇ ਜਿਹੜਾ ਜੁਗਰਾਜ ਜੱਗਾ ਹੈਗਾ, ਇਹ 29 ਸਾਲ ਦਾ, 12ਵੀਂ ਪਾਸ ਹੈ, ਡੀਜੇ ਦਾ ਕੰਮ ਕਰਦਾ ਹੈ। ਤੇ ਇਹ ਸਾਰਾ ਜਿਹੜੀ ਆਪਰੇਸ਼ਨ ਹੈ, ਇਹਨੂੰ ਬਹੁਤ ਇੰਟੈਲੀਜੈਂਸ ਬੇਸਡ ਆਪਰੇਸ਼ਨ, ਇਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਰਵਿੰਦਰਪਾਲ ਜੀ, ਮਿਸਟਰ ਆਲਮ ਵਿਜੇ ਸਿੰਘ, ਜਗਵਿੰਦਰ ਸਿੰਘ ਸਾਡੇ ਏਡੀਸੀਪੀ ਸਾਹਿਬ, ਹਰਵਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ, ਇੰਸਪੈਕਟਰ ਮੋਲਕਦੀਪ ਸੀਆਈਏ ਜਿਹੜਾ ਸੀਪੀ ਅੰਮ੍ਰਿਤਸਰ ਦੇ, ਤੇ ਉਹਨਾਂ ਦੀ ਟੀਮ ਨੇ ਬਹੁਤ ਮਿਹਨਤ ਨਾਲ ਇਹਨੂੰ ਸਾਰੀ ਨੂੰ ਗੱਲ ਕੀਤੀ ਹੈ। ਇਹਦੇ ਜਿਹੜੀ ਇੰਪੋਰਟੈਂਟ ਗੱਲ ਸਭ ਤੋਂ ਵੱਧ ਦੇਖਣ ਵਾਲੀ ਹੈ ਕਿ ਬਹੁਤ ਜ਼ਿਆਦਾ ਪੁਸ਼ ਇਨ ਕੀਤਾ ਜਾ ਰਹੀਆਂ consignments via drone into Indian territory, ਔਰ ਲਗਾਤਾਰ ਪਿੱਛੇ ਵੀ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ, ਪਰ ਲਗਾਤਾਰ ਉਧਰੋਂ ਕੋਸ਼ਿਸ਼ ਜਾਰੀ ਰਹਿੰਦੀ ਹੈ ਕਿ ਮਾੜੇ ਅਨਸਰਾਂ ਬਾਰੇ ਉਹਨਾਂ ਨੂੰ ਕਿਸ ਤਰ੍ਹਾਂ ਵੈਪਨ ਪਹੁੰਚਾਏ ਜਾਣ। ਜਿਹੜੀਆਂ ਪਿਛਲੀਆਂ ਰਿਕਵਰੀਆਂ ਵੀ ਤੁਹਾਡੇ ਨਾਲ ਡਿਸਕਸ ਕੀਤੀਆਂ। ਸੋ ਇਹ ਆਨਗੋਇੰਗ ਇੱਕ ਪ੍ਰੋਸੈਸ ਹੈਗਾ ਕਿ ਜਿੱਦਾਂ ਕ੍ਰਾਸ ਬਾਰਡਰ ਸਮਗਲਰਸ ਤੇ ਹੈਂਡਲਰਸ ਸਾਡੇ ਜਿਹੜੇ ਯੰਗਸਟਰਸ ਨੇ, ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਆਪਣੇ ਨਾਲ ਜੋੜ ਲੈਂਦੇ ਨੇ, ਬਾਅਦ ਚ ਕੋਈ ਬਾਂਹ ਨਹੀਂ ਫੜਦਾ ਤੇ ਅਲਟੀਮੇਟਲੀ ਇਹ ਇੱਥੇ ਆ ਕੇ ਜੇਲ੍ਹਾਂ 'ਚ ਵਿਚਾਰੇ ਜਿਹੜੇ ਫੇਸ ਕਰਦੇ ਆ ਸਾਰਾ ਕਾਨੂੰਨ।
ਸਰ, ਬਲਵਿੰਦਰ ਦੇ ਖਿਲਾਫ ਵੀ ਕੋਈ ਪਹਿਲਾਂ ਪਰਚਾ ਹੈਗਾ ਜੀ?
ਉਹਦੇ ਖਿਲਾਫ ਨਹੀਂ ਹੈ ਜੀ। ਉਹ ਬੈਠੇ ਕਿ ਭਿੰਡੀ ਸੈਦਾਂ, ਪਿੰਡੀ ਬਿਲਕੁਲ ਨੇੜੇ ਹੈ ਜੀ ਬਾਰਡਰ ਦੇ, ਇਸ ਕਰਕੇ ਉੱਥੇ ਉਹਨੂੰ ਬੜਾ ਐਡਵਾਂਟੇਜ ਹੈ। ਉਹਨੇ ਹੀ ਸਾਰਾ ਇਹ ਕੰਮ ਮਤਲਬ ਨਾਲ ਜੋੜ ਕੇ ਤੇ ਮੁੜ ਕੇ ਜੁਗਰਾਜ ਦੇ ਨਾਲ ਜੁੜ ਕੇ ਕੰਮ ਕੀਤਾ ਹੈ। ਪਰ ਗੱਲ ਤਾਂ ਦੇਖਣ ਵਾਲੀ ਇਹ ਹੈ ਕਿ ਜੇ ਸੱਤ ਪਿਸਟਲ ਜਿਹੜੇ ਹੈ ਇਹ ਇਹੋ ਜਿਹੇ ਬੰਦਿਆਂ ਕੋਲ ਆ ਗਏ, ਅੱਗੇ ਹੋਰ ਗੈਂਗਸਟਰਾਂ ਕੋਲ, ਟੈਰਰਿਸਟ ਕੋਲ ਚਲੇ ਜਾਂਦੇ ਆ ਤੇ ਕਿੰਨੀ ਪ੍ਰੋਬਲਮ ਆਉਂਦੀ ਹੈ।
ਸਰ, ਇਹ ਜੁਗਰਾਜ ਦੇ ਕੰਟੈਕਟ 'ਚ ਕਿਵੇਂ ਆਇਆ?
ਇਹ ਇਹਨਾਂ ਦੇ ਕਾਮਨ ਹੈਂਡਲਰ ਹੈ ਜੀ ਪਾਕਿਸਤਾਨ ਵਾਲਾ, ਪ੍ਰੈਸ ਨੋਟ 'ਚ ਆਪਾਂ ਮੈਂਸ਼ਨ ਕੀਤਾ ਜੀ ਉਹ।
ਇਹਦੇ 'ਚ ਕੋਈ ਹੋਰ ਬੰਦਾ ਵੀ ਹੈਗਾ ਵਾਂਟਡ ਜੀ ਜਾਂ ਦੋਨੇ?
ਨਹੀਂ, ਇਹਦੇ 'ਚ ਦੋਨੇ ਇਹ ਬੰਦੇ ਨੇ। ਬਸ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਸਾਨੂੰ ਤਾਰ ਜੁੜ ਜਾਣ ਵੀ ਇਹ ਅੱਗੇ ਕਿੱਥੇ ਜਾਣੇ ਸੀ। ਉਹ ਥੋੜ੍ਹਾ ਜਿਹਾ ਜਦੋਂ ਫੜੇ ਜਾਂਦੇ ਫਿਰ ਇੱਕਦਮ ਥੋੜ੍ਹਾ ਮੁਸ਼ਕਲ ਹੁੰਦਾ।
ਅੰਮ੍ਰਿਤਸਰ ਕਿਹੜੇ ਏਰੀਏ 'ਚ ਅਰੈਸਟ ਕੀਤਾ ਗਿਆ ਜੀ?
ਇਹ ਜਿਹੜਾ ਕੈਂਟ ਏਰੀਏ 'ਚ ਇਹ ਹੋਇਆ ਜੀ ਜਿਹੜਾ, ਤੇ ਜਿਹੜਾ ਬਲਵਿੰਦਰ ਹੈ, ਇਸਲਾਮਾਬਾਦ ਏਰੀਏ ਦੇ ਵਿੱਚੋਂ ਜੁਗਰਾਜ।
ਸਰ, ਹਥਿਆਰਾਂ ਦਾ ਕੋਈ ਸੰਪਰਕ ਸਰ?
ਹਾਂਜੀ।
ਹਥਿਆਰਾਂ ਦਾ ਸਰ ਇਸਤੇਮਾਲ ਕਿੱਥੋਂ ਹੈਗਾ ਸੀਗਾ, ਕਿਸ ਕੋਈ ਗੈਂਗਸਟਰ?
ਯਾਰ, ਉਹੀ ਸੋਚ ਰਹੇ ਹਾਂ ਵੀ ਇਹਨਾਂ ਕਿਹਨੂੰ ਦੇਣੇ ਸੀ, because ਇਹ ਜਿੱਦਾਂ ਇਹਨਾਂ ਦੀ ਪੁੱਛਗਿੱਛ 'ਚ ਵੀ ਆਇਆ ਕਿ ਕਾਫੀ ਦੇਰ ਤੋਂ ਇਹ ਐਕਟਿਵ ਨੇ ਪਾਕਿਸਤਾਨ ਬੇਸਡ ਹੈਂਡਲਰ ਦੇ ਕੰਟੈਕਟ ਦੇ ਵਿੱਚ। ਉਹੀ ਪੁਰਾਣਾ ਮੋਡਸ ਆਪਰੈਂਡੀ ਹੈ ਵੀ ਕਿਤੇ ਜਾ ਕੇ ਆਪਣਾ ਇੱਕ ਜਗ੍ਹਾ ਦੱਸ ਕੇ ਤੇ ਉੱਥੇ ਖੜ੍ਹੇ ਹੋ ਜਾਣਾ, ਕੱਪੜਿਆਂ ਦੀ ਨਿਸ਼ਾਨੀ, ਹੋਰ ਚੀਜ਼ਾਂ, ਉਹ ਹੀ ਇਸ 'ਚ ਮੋਡਸ ਆਪਰੈਂਡੀ ਅਜੇ ਤੱਕ ਕੰਟੀਨਿਊ ਕਰ ਰਿਹਾ।
ਸਰ, ਇੱਕ ਕਾਰ ਜਿਹੜੀ ਫਾਇਰਿੰਗ ਕਰਕੇ ਪਿੱਛੇ ਉਹਨਾਂ ਦੀ ਪੁਲਿਸ ਗੱਡੀ ਲੱਗੀ ਸੀ ਕੱਲ੍ਹ ਪਰਸੋਂ, ਉਹਦੇ ਨਾਲ ਕੋਈ ਸੰਬੰਧ ਹੈਗਾ?
ਨਹੀਂ, ਉਹ ਨਹੀਂ ਜੀ, ਉਹ ਤਾਂ ਬੰਦੇ ਆਇਡੈਂਟੀਫਾਈ ਹੋ ਗਏ ਆ ਜੀ, ਉਹ ਬੜੀ ਜਲਦੀ ਫੜ ਲਾਂਗੇ ਆਪਾਂ।
ਠੀਕ ਹੈ।
ਹਾਂਜੀ।
ਸਰ, ਬੱਸ ਸਟੈਂਡ ਵਾਲਾ ਮਾਮਲਾ ਹੱਲ ਹੋ ਗਿਆ?
ਚਲੋ, ਉਹ ਵੀ ਆਪਾਂ ਦੁਬਾਰਾ ਗੱਲ ਕਰਾਂਗੇ ਜੀ। ਇਨਵੈਸਟੀਗੇਸ਼ਨ ਦਾ ਮੈਟਰ ਹੈ, ਆਪਾਂ ਜਦੋਂ ਹੋ ਗਈ ਫਾਈਨਲਾਈਜ਼ ਤੁਹਾਡੇ ਨਾਲ ਡੈਫੀਨੇਟਲੀ ਅਸੀਂ ਹੋਰ ਕਿੰਨਾ ਸ਼ੇਅਰ ਕਰਨੀ, ਤੁਹਾਡੇ ਨਾਲ ਹੀ ਕਰਨੀ ਹੈ ਜੀ।
ਸਰ, ਅਜੇ ਤੱਕ ਪੁੱਛਗਿੱਛ ਆਇਆ ਕਿ ਕਿੰਨੇ ਪੈਸੇ ਇਹਨਾਂ ਨੂੰ ਦਿੱਤੇ ਗਏ ਆ ਜਿਹੜਾ?
ਪੈਸੇ ਦੀ ਫਾਈਨੈਂਸ਼ੀਅਲ ਟ੍ਰੇਲ, ਇਹਨਾਂ ਦੇ ਬੈਂਕ ਬੁੰਕ ਅਕਾਊਂਟ ਲਏ ਆ ਜੀ ਅਸੀਂ, ਤੇ ਉਹ ਸਾਰਾ ਦੇਖ ਰਹੇ ਹਾਂ, ਹਵਾਲਾ ਵਾਲਾ ਐਂਗਲ ਵੀ, ਜੇ ਪੈਸੇ ਆਏ ਤਾਂ ਪਾਕਿਸਤਾਨ ਵਾਪਸ ਕਿੱਦਾਂ ਜਾਂਦੇ ਆ। ਉਹ ਵੀ ਸਾਡੇ ਸੀਆਈਏ ਇੰਸਪੈਕਟਰ ਸਾਹਿਬ ਕਾਫੀ ਇਸ ਦੇ ਨੇੜੇ ਪਹੁੰਚੇ ਹੋਏ ਨੇ, ਬੜਾ ਮਾਈਨਿਊਟਲੀ ਕੰਮ ਕਰ ਰਹੇ।
ਕਿਸ ਤਰ੍ਹਾਂ ਸੰਪਰਕ ਚ ਆਏ ਸਰ ਪਾਕਿਸਤਾਨ ਦੇ ਜਿਹੜੇ ਸਮਗਲਰ ਨੇ?
ਉਹ ਯਾਰ, ਇਹ ਜਿਹੜੇ ਬਾਰਡਰ ਏਰੀਏ ਦੇ ਬੰਦੇ ਨੇ, ਇਹਨਾਂ ਨਾਲ ਤੁਹਾਨੂੰ ਪਤਾ ਪਹਿਲਾਂ ਵੀ ਹੁੰਦਾ ਕਿ ਉਧਰੋਂ ਵੀ ਕੋਸ਼ਿਸ਼ ਜਾਰੀ ਰਹਿੰਦੀ ਹੈ ਤੇ ਇਹ ਵੀ ਸਾਡੇ ਬੰਦੇ ਵੀ ਘੱਟ ਨਹੀਂ ਕਰਦੇ ਇਸ ਦਾ ਉਹਦਾ ਪੈਸੇ ਦੇ ਲਾਲਚ 'ਚ।
ਸਰ, ਜਿਵੇਂ ਤੁਸੀਂ ਦੱਸਿਆ ਕਿ ਬਲਵਿੰਦਰ ਜਿਹੜਾ ਕਾਫੀ ਉਹ ਕਿਹਾ ਜਾ ਸਕਦਾ ਕਿ ਉਹਦੀ ਆਰਥਿਕ ਸਥਿਤੀ ਜਿਹੜੀ ਇਕਨੋਮਿਕਲ ਸਿਚੁਏਸ਼ਨ ਆ ਉਹ ਘੱਟ ਹੈ। ਇਸ ਤੋਂ ਪਹਿਲੇ ਵੀ ਕੁਝ ਇਸ ਤਰ੍ਹਾਂ ਦੇ ਬੰਦੇ ਫੜੇ ਗਏ? ਕਿਉਂਕਿ ਜੇ ਮੋਡਸ ਆਪਰੈਂਡੀ ਦੀ ਗੱਲ ਕੀਤੀ ਜਾਵੇ ਤੇ ਜਿਨ੍ਹਾਂ ਦੀ ਆਰਥਿਕ ਸਥਿਤੀ ਘੱਟ ਹੈ, ਉਹੀ ਇਸ ਜਾਲ 'ਚ ਪਾਕਿਸਤਾਨ ਦੇ ਹੈਂਡਲਰ ਬਣਦੇ ਜਾਂ ਕੁਝ ਜਿਵੇਂ ਜੁਗਰਾਜ ਦੇ?
ਜ਼ਿਆਦਾਤਰ ਜਿਹੜੇ ਇਕਨੋਮਿਕ ਜਿਹੜੇ ਥੋੜ੍ਹਾ ਜਿਹਾ ਟਾਈਟ ਨੇ ਜਾਂ ਇਕਨੋਮਿਕ ਸਥਿਤੀ ਜਿਹੜੀ ਨਹੀਂ ਚੰਗੀ, ਉਹ ਜ਼ਿਆਦਾ ਉਹਨਾਂ ਦੇ ਮਤਲਬ ਗੱਲਾਂ 'ਚ ਆਉਂਦੇ ਆ, ਲੁਭਾ 'ਚ ਆ ਜਾਂਦੇ ਆ ਤੇ ਉਹੀ ਅੱਗੇ ਜਾ ਕੇ ਇਹੋ ਜਿਹੇ ਕੰਮਾਂ 'ਚ ਇਨਵੋਲਵ ਹੁੰਦੇ ਆ। ਹੁਣ ਜੇ ਆਪਾਂ ਇਹਨਾਂ ਦੀ ਕੁਆਲਿਟੀ ਦੇਖੋ ਤੁਸੀਂ ਪਿਸਟਲ ਦੀ, ਮੈਂ ਸਮਝਦਾ ਕਿ ਬਿਲਕੁਲ ਬ੍ਰੈਂਡ ਨਿਊ ਔਰ ਬੜੇ ਸਫਿਸਟੀਕੇਟਡ ਪਿਸਟਲ ਨੇ। ਇਹ ਵੀ ਪਤਾ ਲੱਗਿਆ ਕਿ ਪਾਕਿਸਤਾਨ 'ਚ ਵੀ ਕੋਈ ਇਹੋ ਜਿਹੀ ਇਹਨਾਂ ਨੇ ਉੱਥੇ ਲਾਈ ਹੋਈ ਹੈ ਫੈਕਟਰੀ ਵਗੈਰਾ ਤੋਂ। ਹਾਲਾਂਕਿ ਗਲੌਕ ਜਿਹੜਾ ਆਸਟਰੀਅਨ ਹੈ, PX5 ਵੀ ਯੂਰਪੀਅਨ ਹੈਗੇ ਨੇ, ਪਰ ਉੱਥੇ ਵੀ ਇਹ ਮੈਨੂਫੈਕਚਰ ਕਰਕੇ ਤੇ ਉਹਦੀ ਸੇਮ ਟੂ ਸੇਮ ਜਿਹੜੀ ਹੈ ਉਹ ਕਾਪੀ ਵੀ ਕਰ ਲੈਂਦੇ ਆ ਤੇ ਉਹਦੀ ਜਿਹੜੀ ਸਫਿਸਟੀਕੇਟਡ ਤੇ ਉਹਦੀ ਜਿਹੜੀ ਜਿਹਨੂੰ ਆਪਾਂ ਚੱਲ ਕਹਿੰਦੇ ਆ ਵੈਪਨ ਦੀ, ਉਹਦੀ ਜਿਹੜੀ ਯੂਜ਼ੇਜ ਹੈ ਉਹ ਬਹੁਤ ਹੀ ਲੀਥਲ ਹੈਗੀ ਹੈ ਇਹਨਾਂ ਦੀ।
ਸਰ, ਇਹਦੇ ਨਾਲ ਐਮੂਨੀਸ਼ਨ ਵੀ ਕੋਈ ਬਰਾਮਦ ਹੋਇਆ ਕਿ ਸਿਰਫ ਪਿਸਟਲ?
ਐਮੂਨੀਸ਼ਨ ਵੀ ਅਜੇ ਆਉਣਾ ਸੀਗਾ ਜੀ, ਉਹ ਵੀ ਅਸੀਂ ਫੜ ਲੈਣਾ ਹੁਣ, ਸਾਡੇ ਹੈ ਧਿਆਨ 'ਚ ਉਹ ਵੀ ਬੰਦਾ, ਉਹ 'ਚ ਲੱਗੇ ਹੋਏ।
ਸਰ, ਪੈਸਿਆਂ ਦਾ ਕਿਸ ਤਰ੍ਹਾਂ ਲੈਣ ਦੇਣ ਹੁੰਦਾ ਹੈ? ਕੋਈ ਦੁਬਈ ਵਾਇਆ ਹੁੰਦਾ ਹੈ? ਕਿਉਂਕਿ ਜੇਕਰ ਕਨਸਾਈਨਮੈਂਟ ਆਉਂਦੀ ਹੈ ਤਾਂ ਪੈਸੇ ਵੀ ਦਿੰਦੇ ਹੋਣਗੇ, ਉਹ ਤਾਂ ਆਫ ਕੋਰਸ ਹੀ ਗੱਲ ਹੈ। ਤਾਂ ਉਹ ਕੋਈ ਅਕਾਊਂਟਸ ਦੇ ਥਰੂ ਦਿੰਦੇ ਆ ਵਾਇਆ ਦੁਬਈ ਜਾਂ ਕਿਸ ਤਰ੍ਹਾਂ ਜਾਂਦਾ ਹੈ ਜੀ ਇਹਨਾਂ ਦਾ ਪੈਸਾ?
ਦੇਖੋ, ਬੇਸਿਕਲੀ ਤਾਂ ਪਤਾ ਕੀ ਹੁੰਦਾ ਜੀ, ਜ਼ਿਆਦਾਤਰ ਹਵਾਲੇ ਦਾ ਬੰਦਾ ਆਇਆ ਹਿਊਮਨ ਆ ਕੇ ਦਿੱਲੀ ਦੁੱਲੀ ਤੋਂ, ਜਿਵੇਂ ਆਪਾਂ ਪਹਿਲਾਂ ਫੜੇ, ਲੁਧਿਆਣੇ ਦੇ ਵੀ ਬੰਦੇ ਫੜੇ ਆ, ਈਵਨ ਹੌਜ਼ਰੀ ਵਾਲਾ ਆਪਾਂ ਤੁਹਾਨੂੰ ਯਾਦ ਹੋਣਾ ਫੜਿਆ ਸੀ ਬੰਦਾ ਇੱਕ, ਉਹ ਸਾਰੇ ਕਿਉਂਕਿ ਬਾਹਰ ਐਕਸਪੋਰਟ ਵਗੈਰਾ ਦਾ ਕੰਮ ਵੀ ਚੱਲਦਾ, ਹੋਰ ਗੱਲਾਂ ਟ੍ਰੇਡ ਚੱਲਦਾ, ਉਸ 'ਚ ਐਡਜਸਟਮੈਂਟ ਕਰਦੇ।
ਉਹ ਥੋੜਾ ਡਿਟੇਲ।
ਪਹਿਲਾਂ ਆਪਾਂ ਤੁਹਾਨੂੰ ਯਾਦ ਹੋਣਾ ਰਾਜਸਥਾਨ ਦੇ ਵਿੱਚ ਵੀ ਕਾਫੀ ਲੋਕ ਫੜੇ ਸੀ ਜਿਹੜੇ ਕਿ ਹਵਾਲੇ ਨਾਲ ਹੀ ਰਿਲੇਟਡ ਸੀਗੇ, ਹਰਿਆਣੇ ਤੋਂ ਹੋਰ ਸਾਰੇ। ਸੋ ਬੇਸਿਕਲੀ ਕੀ ਹੈ ਕਿ ਜਿਹੜੇ ਚੈਨਲਸ ਨੇ ਹਵਾਲੇ ਦੇ, ਉਹਨਾਂ ਨੂੰ ਕਿਤੇ ਨਾ ਕਿਤੇ ਟੱਚ ਕਰ ਲੈਂਦੇ, ਵਾਇਆ ਦੁਬਈ ਹੀ ਜ਼ਿਆਦਾ ਰੂਟ ਅੱਜ ਕੱਲ੍ਹ ਮੇਨ ਜਿਹੜਾ ਸਾਹਮਣੇ ਆ ਰਿਹਾ।